ਲਓ ਜੀ, ਬਿਲਕੁਲ ਆਪਣੇ ਸਾਹਮਣੇ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਘਰ ਆ ਤੇ ਇੱਥੇ ਬੋਰਡ ਦੇ ਉੱਤੇ ਵੀ ਲਿਖ ਕੇ ਦੱਸਿਆ ਗਿਆ ਕਿ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ Khatkar kalan. ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੇਂ ਬਲੌਗ 'ਚ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੇ ਬਲੌਗ ਦੇ ਵਿੱਚ ਆਪਾਂ ਪਹੁੰਚੇ ਹਾਂ ਜੀ ਸ਼ਹੀਦ ਆਜਮ ਸਰਦਾਰ Bhagat Singh ਜੀ ਦੇ ਪਿੰਡ Khatkar kalan ਤੇ ਇੱਥੇ ਉਹਨਾਂ ਦਾ ਜੱਦੀ ਘਰ ਆ ਜੀ। ਆਪਾਂ ਤੁਹਾਨੂੰ ਉਹ ਸਾਰਾ ਦਿਖਾਵਾਂਗੇ ਅੱਜ ਤੇ ਬਲੌਗ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ ਤੇ ਆਪਾਂ ਚੱਲਦੇ ਹਾਂ ਅੰਦਰ। ਲਓ ਜੀ, ਬਿਲਕੁਲ ਆਪਣੇ ਸਾਹਮਣੇ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਘਰ ਆ ਤੇ ਇੱਥੇ ਬੋਰਡ ਦੇ ਉੱਤੇ ਵੀ ਲਿਖ ਕੇ ਦੱਸਿਆ ਗਿਆ ਕਿ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ Khatkar kalan. ਤੇ ਆਪਾਂ ਹੁਣ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਸਾਰਾ ਇਹ ਘਰ ਦਿਖਾਉਂਦੇ ਆ ਜੀ, ਉਹਨਾਂ ਦਾ ਜੱਦੀ ਘਰ। ਤੇ ਇੱਧਰੋਂ ਆਪਾਂ ਆਏ ਆ ਜੀ ਤੇ ਇੱਧਰੋਂ ਇਹ ਘਰ ਆ ਜੀ ਉਹਨਾਂ ਦਾ ਜੱਦੀ ਘਰ ਤੇ ਇੱਥੇ ਵੀ ਲਿਖ ਕੇ ਦੱਸਿਆ ਗਿਆ ਤੇ ਘਰ ਖੁੱਲ੍ਹਣ ਦਾ ਸਮਾਂ ਵੀ ਦੱਸਿਆ ਗਿਆ ਸਵੇਰੇ 10 ਤੋਂ ਸ਼ਾਮ 5 ਵਜੇ ਤੱਕ ਜੀ। ਦੇਖੋ ਜੀ, ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ ਤੇ ਇਹ ਮੇਨ ਐਂਟਰੀ ਇੱਥੋਂ।
ਸ਼ਹੀਦ ਏ ਆਜ਼ਮ ਸਰਦਾਰ Bhagat Singh ਜੀ ਦਾ ਜਨਮ 28 ਸਤੰਬਰ 1907 ਨੂੰ ਜ਼ਿਲ੍ਹਾ ਲਾਇਲਪੁਰ, ਪਾਕਿਸਤਾਨ ਵਿੱਚ ਹੋਇਆ ਤੇ ਉਹਨਾਂ ਦੇ ਪਿਤਾ ਸਰਦਾਰ ਕਿਸ਼ਨ ਸਿੰਘ ਜੀ ਅਤੇ ਮਾਤਾ ਵਿੱਦਿਆਵਤੀ ਦੇ ਘਰ ਹੋਇਆ ਤੇ ਉਹਨਾਂ ਦਾ ਜੱਦੀ ਪਿੰਡ Khatkar kalan, ਜ਼ਿਲ੍ਹਾ ਨਵਾਂਸ਼ਹਿਰ ਦੇ ਵਿੱਚ ਆ। ਤੇ ਆਪਾਂ ਹੁਣ ਤੁਹਾਨੂੰ ਸਾਰਾ ਇਹ ਉਹਨਾਂ ਦਾ ਜੱਦੀ ਘਰ ਦਿਖਾਉਂਦੇ ਆ ਜੀ।
ਤੇ ਆਹ ਗੇਟ ਤੋਂ ਆਪਾਂ ਅੰਦਰ ਐਂਟਰ ਹੋਏ ਆ ਤੇ ਇੱਧਰ ਦੇਖੋ ਕਮਰਾ ਤੇ ਆਹ ਇੱਟ ਦੇਖੋ, ਪੁਰਾਣੇ ਸਮੇਂ ਦੀ ਇੱਟ, ਉਹ ਟਾਈਮ ਦੀ ਇੱਟ ਦਾ ਘਰ ਬਣਿਆ ਹੋਇਆ। ਆਹ ਦੇਖੋ ਇੱਧਰ ਥੋੜ੍ਹੀ ਜਿਹੀ ਐਡਜਸਟਮੈਂਟ ਕਰ ਲਿਓ ਕਿਉਂਕਿ ਧੁੱਪ ਕਰਕੇ ਥੋੜ੍ਹੀ ਜਿਹੀ। ਇਹ ਦੇਖੋ ਇੱਧਰ ਨਾਲ ਇੱਕ ਕਮਰਾ ਹੋਰ ਹੈ ਇਹਦੇ। ਤੇ ਇਹ ਸਾਰੀ ਉਸ ਟਾਈਮ ਦੀ ਪੁਰਾਣੀ ਇੱਟ, ਬਰੀਕ ਇੱਟ ਦੇਖੋ ਬਿਲਕੁਲ। ਤੇ ਇਹ ਦੇਖੋ ਇੱਧਰ ਚੱਕੀ, ਇਹ ਬਾਲੇ ਵਾਲੀ ਛੱਤ, ਫਿਟਿੰਗ ਪੁਰਾਣੀ ਬਿਜਲੀ ਦੀ। ਤੇ ਇਹ ਜਿੱਦਾਂ ਰੱਖਣ ਨੂੰ ਬਣਿਆ ਹੋਇਆ। ਚੱਕੀ ਉਹੀ ਟਾਈਮ ਦੀ ਹੋਊ ਨਾ?
ਹਾਂ, ਇਹ ਉਹੀ ਟਾਈਮ ਦੀ ਚੱਕੀ ਆ। ਜਿਵੇਂ ਉਧਰ ਕਮਰਿਆਂ 'ਚ ਸਮਾਨ ਅੱਗੇ ਦਿਖਾਵਾਂਗੇ ਨਾ ਵੀਡੀਓ 'ਚ ਆਪਾਂ, ਉਧਰ ਕਮਰਿਆਂ 'ਚ ਵੀ ਇਸੇ ਤਰ੍ਹਾਂ ਸਮਾਨ ਸਾਂਭਿਆ ਪਿਆ ਪੁਰਾਣਾ।
ਜਿਵੇਂ ਆਹ ਦੇਖੋ ਇੱਧਰ ਪੁਰਾਣਾ ਸਮਾਨ, ਜਿਵੇਂ ਗਲਾਸ ਹੋ ਗਏ, ਬਰਤਨ ਹੋ ਗਏ, ਸਾਰਾ ਸਾਂਭ ਕੇ ਰੱਖਿਆ ਹੋਇਆ ਉਰੇ।
ਦੇਖੋ ਗਲਾਸ ਪਏ ਨੇ, ਜਿਵੇਂ ਉਹ ਟੋਕਰੀ ਪਈ ਆ, ਲੈਂਪ ਪਿਆ ਪੁਰਾਣਾ, ਥੱਲੇ ਉਹ ਲੈਂਪ ਦਿਖਦਾ ਹੋਊਗਾ, ਉਹ ਥੱਲੇ ਲੈਂਪ ਪਿਆ। ਬਾਕੀ ਇੱਧਰ ਵੀ ਸਮਾਨ ਪਿਆ, ਤੱਕੜੀ ਪਈ ਆ ਪੁਰਾਣੀ, ਕਾਫੀ ਸਮਾਨ ਆ ਇੱਧਰ ਵੀ। ਤੇ ਦਿਖਾਉਂਦੇ ਆ ਚੁੱਲ੍ਹਾ, ਚੁੱਲ੍ਹਾ ਤੇ ਆ ਉੱਦਾਂ ਹੀ ਜਿਵੇਂ ਦੀਵੇ ਦੂਵੇ ਰੱਖੇ ਜਾਂਦੇ ਆ ਨਾ।
ਹਾਂ ਬਾਈ।
ਪੁਰਾਣੇ ਟਾਈਮ ਦੇ। ਤੇ ਆਹ ਦੇਖੋ ਛੱਤ, ਫਿਟਿੰਗ ਪੁਰਾਣੀ ਹੋਈ ਹੈ ਨਾ।
ਹਾਂ, ਪੁਰਾਣੀ ਵਾ। ਸੁੱਚਾਂ ਦੇਖ ਜਿਵੇਂ ਆਹ ਸੁੱਚਾਂ ਬਾਈ, ਆਹ ਸੁੱਚਾਂ ਹਨਾ ਉਵੇਂ
ਆਹ ਸੁੱਚਾਂ ਪੁਰਾਣੀ ਹੀ ਨੇ ਯਾਰ। ਹਾਂ, ਉਹੀ ਜਿਹੀਆਂ ਚੀਜ਼ਾਂ ਨੇ ਆਹ ਦੇਖੋ।
ਸਾਰੀਆਂ ਪੁਰਾਣੇ ਟਾਈਮ 'ਚ ਆਹੀ ਸੁੱਚਾਂ ਹੁੰਦੀਆਂ ਸੀਗੀਆਂ।
ਆ ਪਲੱਗ ਉਹ ਟਾਈਮ ਦਾ ਨਾ ਆਪਣੀ।
ਹਾਂ।
ਸਹੀ ਗੱਲ ਆ। ਇੱਟ ਪੁਰਾਣੀ। ਆ ਪਰਾਤ ਵਗੈਰਾ ਹੋ ਗਈ ਇੱਧਰ ਹਨਾ, ਪੀੜ੍ਹੀ ਹੋ ਗਈ ਜਿਵੇਂ। ਪੀੜ੍ਹੀ ਪਈ ਆ।
ਹਾਂ, ਰਸੋਈ ਵਾਲਾ ਸਮਾਨ ਆ ਨਾ।
ਰਸੋਈ ਵਾਲਾ ਸਮਾਨ ਆ ਸਾਰਾ। ਹਾਂ, ਉਹ ਪਰਾਤ ਪਈ ਆ, ਕੜਾਹੀ ਪਈ ਆ, ਮਤਲਬ ਪਤੀਲੇ ਪਏ ਨੇ।
ਹਾਂ। ਗਲਾਸ ਹੋ ਗਏ, ਪਤੀਲੇ ਹੋ ਗਏ।
ਹਾਂ ਉਹ ਡੋਲੂ ਦੇਖ, ਡੋਲੂ ਕਿਵੇਂ ਦਾ ਉਹ ਟਾਈਮ ਡੋਲੂ।
ਹਾਂ, ਡੋਲੂ ਪਿਆ ਹਨਾ ਪੁਰਾਣਾ।
ਹਾਂ, ਇਹ ਡੋਲੂ ਦੇਖੋ।
ਇਹ ਬਾਈ ਪਿੱਤਲ ਦੇ ਹੁੰਦੇ ਸੀ ਅੱਗੇ ਭਾਂਡੇ ਹਨਾ?
ਪਿੱਤਲ ਦੇ, ਪਿੱਤਲ ਦੇ, ਹਾਂ।
ਪਿੱਤਲ ਦੇ, ਹਾਂ। ਗਲਾਸ ਵੀ ਪਿੱਤਲ ਦੇ, ਉਹ ਥਾਲ ਪਏ ਨੇ, ਉਹ ਵੀ ਪਿੱਤਲ ਦੇ ਪਏ ਨੇ।
ਉਹ ਉਹ ਕੀ ਕੱਦੂਕਾਸ ਕਰਨ ਵਾਲੀ ਉਹ ਪਈ ਆ।
ਉਹ ਦੇਖ ਲੈ, ਚਮਚੇ ਵੀ ਪਏ ਨੇ ਬਾਈ। ਉਹ ਨਹੀਂ ਜਿਹੜੀ ਤੀਜੇ ਨੰਬਰ ਤੇ ਹਨਾ ਥਾਲ, ਵੱਡੀ ਪਰਾਤ, ਉਹਦੇ ਕੋਲ ਪਏ ਨੇ ਵੀਡੀਓ 'ਚ ਭਾਵੇਂ।
ਹਾਂ, ਉਹਦੇ ਕੋਲ ਪਏ ਨੇ ਯਾਰ। ਆਹ ਦੇ ਪਏ, ਆਹ ਆਹ ਦੇ ਪਏ, ਹਾਂ।
ਹਾਂ, ਦੇਖ ਕੇ ਵੀਡੀਓ 'ਚ।
ਡੋਲੂ ਦੇਖ ਨਾ।
ਹਾਂ, ਪੁਰਾਣਾ ਦੇਖ ਲਾ, ਉਹ ਵੀ ਸਾਂਭ ਕੇ ਰੱਖਿਆ ਹੋਇਆ ਨਾ।
ਸਹੀ ਗੱਲ ਆ। ਆ ਗਲਾਸ, ਪਰਾਤ, ਪੀੜ੍ਹੀ ਹੋ ਗਈ ਜਿਵੇਂ। ਮਤਲਬ ਕਿੱਧਰ?
ਇੱਧਰ ਆ, ਇੱਧਰ ਵੀ ਉਸੇ ਤਰ੍ਹਾਂ ਆ, ਇੱਧਰ ਇਹ 'ਚ ਵੀ ਹੈਗੇ ਨੇ।
ਹਾਂ,
ਹਾਂ।
ਆ ਦੇਖੋ ਇੱਧਰ ਚਰਖਾ, ਉਹ ਗੜਬੀਆਂ ਨੇ ਇੱਧਰ ਹਨਾ।
ਹਾਂ, ਇਹ ਵੀ ਸਾਰਾ ਬਰਤਨ ਆ ਗਏ ਹਨਾ ਪੁਰਾਣੇ।
ਆ ਚਰਖਾ ਪਿਆ ਇੱਧਰ।
ਇੱਧਰ ਉਹ ਦਿਖਾ ਬਾਈ ਅਮਰਤ ਜੀ ਆਊ।
ਕਿਹੜਾ?
ਇੱਧਰ ਸੰਦੂਕ ਪਏ ਨੇ ਛੋਟੇ ਛੋਟੇ। ਹਾਂ, ਪਈ ਆ ਨਿਗਾਹ ਮੇਰੀ ਜੇ ਆ ਗਏ।
ਇੱਧਰੋਂ ਆਊ ਮੈਂ ਕਹਿੰਦਾ ਉਹ। ਅੱਛਾ ਅੱਛਾ। ਆ ਗਏ, ਆ ਗਏ, ਆ ਗਏ।
ਕਿਉਂ ਆਏ ਆ ਨਾ, ਇਹਦੇ ਤੇ ਸ਼ੀਸ਼ਾ ਲੱਗਿਆ ਹੋਇਆ ਇਹਦੇ ਤੇ।
ਉਹ ਉਹਦੇ ਸੰਦੂਕ ਸਾਈਡ ਤੇ ਦੇਖ ਲਿਓ, ਤੁਹਾਨੂੰ ਦਿਖਦੇ ਆ।
ਹੂੰ।
ਪਏ ਨੇ। ਸ਼ੀਸ਼ੇ ਕਰਕੇ ਚਮਕੋਰ ਜਿਹੀ ਪੈ ਜਾਂਦੀ ਹੈ ਨਾ ਕੈਮਰੇ ਤੇ, ਉਹਦਾ ਕਰਕੇ ਫੋਕਸ ਘੱਟ ਕਰਦਾ ਵਾ।
ਇੱਧਰੋਂ ਦਿਖਾਈ ਬਾਈ ਅਮਰਤ, ਇੱਥੋਂ ਆਉਣਗੇ।
ਉਹ ਦੇਖੋ ਬਈ ਟਰੰਕ ਨਾ।
ਹਾਂ, ਸੰਦੂਕ ਨਹੀਂ ਛੋਟੇ ਛੋਟੇ ਸੰਦੂਕ ਨੇ ਛੋਟੇ ਛੋਟੇ।
ਸੰਦੂਕ, ਹਾਂ ਸੰਦੂਕ, ਹਾਂ ਸੰਦੂਕ ਨੇ। ਆਹ ਦੇਖੋ, ਇਹ ਵੀ ਪਏ ਨੇ, ਉਹ ਦੇਖੋ ਲੈ।
ਬਾਕੀ ਆਹ ਸਮਾਨ ਇੱਧਰ। ਤੇ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਣੇ ਆ। ਤੇ ਆਹ ਇੱਟ ਦੇਖੋ, ਉਹ ਟਾਈਮ ਦੀ ਪੁਰਾਣੀ ਇੱਟ ਦੇਖੋ ਬਿਲਕੁਲ। ਇਹ ਜਿਹੜੀ ਛੱਤ ਪਹਿਲਾਂ ਪਾਈ, ਇਹ ਤਾਂ ਬਾਅਦ ਚ ਪਾਈ ਹੋਈ ਆ ਨਾ।
ਇਹ ਆਏ ਆ ਬਾਈ, ਮਤਲਬ ਥੋੜਾ ਜਿਵੇਂ ਹੁਣ ਟਾਈਮ ਪੈ ਕੇ ਉਹ ਚੀਜ਼ ਨੂੰ ਸਾਂਭਣਾ ਪੈਂਦਾ ਹੁੰਦਾ।
ਹਾਂ, ਖਰਾਬ ਹੋ ਗਈ। ਹਾਂ, ਸਾਂਭਣਾ ਪੈਂਦਾ, ਹਾਂ ਸਹੀ ਗੱਲ।
ਜਿਵੇਂ ਇਹਦੇ 'ਚ ਵੀ ਹੁਣ ਆਹ ਦੇਖ, ਜਿਵੇਂ ਆਹ ਚੀਜ਼ਾਂ ਨਾ ਆਹ ਬਾਅਦ ਚੋਂ ਸਾਂਭਣ ਵਾਸਤੇ ਆ ਭਰਿਆ ਹੋਇਆ ਵਿੱਚ।
ਭਰਿਆ ਹੋਇਆ, ਹਾਂ ਉਹੀ ਆ।
ਹਾਂ, ਜਿਵੇਂ ਚੂਨਾ ਵੀ ਕਹਿ ਸਕਦੇ ਇਹਨੂੰ ਹਨਾ, ਉਹ ਚੀਜ਼ਾਂ ਸਾਰੀਆਂ ਵਿੱਚ ਭਰੀਆਂ ਹੋਈਆਂ ਨੇ।
ਸਹੀ ਗੱਲ ਆ। ਆਹ ਚੁੱਲ੍ਹਾ ਨਾ।
ਫਿਰ ਵੀ ਯਾਰ ਮਤਲਬ ਸਾਂਭ ਸੰਭਾਲ ਰੱਖੀ ਹੋਈ ਆ, ਬਹੁਤ ਵੱਡੀ ਗੱਲ ਆ, ਵਧੀਆ ਗੱਲ ਆ ਕਿ ਆਪਾਂ ਤਾਂ ਹੀ ਦੱਸ ਸਕਾਂਗੇ ਹੁਣ ਜਿਹੜੇ ਆਉਣ ਵਾਲੀਆਂ ਪੀੜ੍ਹੀਆਂ ਨੂੰ।
ਨਹੀਂ, ਵਧੀਆ ਵਧੀਆ ਵਧੀਆ, ਸਹੀ ਗੱਲ ਆ, ਬਹੁਤ ਵਧੀਆ ਗੱਲ ਆ। ਸਹੀ ਗੱਲ ਆ।
ਹੁਣ ਜਿਵੇਂ ਛੋਟੇ ਬੱਚੇ ਆਪਾਂ ਪਹਿਲਾਂ ਦੇਖੇ ਹੀ ਇੱਥੇ ਛੋਟੇ ਬੱਚੇ ਦੇਖਣ ਆਏ ਸੀਗੇ, ਦੇਖ ਕੇ ਬੱਚੇ ਨੇ ਆਪਦੇ ਡੈਡੀ ਨੂੰ ਸਵਾਲ ਕਰਿਆ ਵੀ ਪਾਪਾ ਕਿਹਨਾਂ ਦਾ ਘਰ ਆ ਹਨਾ।
ਹਾਂ, ਸਹੀ ਗੱਲ ਆ।
ਫਿਰ ਉਹਦੇ ਜਿਹੜੇ ਫਾਦਰ ਸਾਹਿਬ ਸੀ ਉਹਨਾਂ ਨੇ ਸਾਰਾ ਦੱਸਿਆ ਉਹਦੇ ਬਾਰੇ।
ਹਾਂ, ਸਹੀ ਗੱਲ ਆ।
ਉਹੀ ਆ ਵੀ ਬੰਦਾ ਫਿਰ ਵੱਧ ਕਨੈਕਟ ਹੋ ਜਾਂਦਾ ਚੀਜ਼ ਨਾਲ, ਜਦੋਂ ਚੀਜ਼ ਸਾਹਮਣੇ ਦੇਖਣ ਨੂੰ ਮਿਲ ਜਾਵੇ ਆਪਾਂ ਨੂੰ ਪੁਰਾਣੀ।
ਕਨੈਕਟ ਹੋ ਜਾਂਦਾ, ਹਾਂ ਸਹੀ ਗੱਲ ਆ। ਸਹੀ ਗੱਲ ਆ। ਇਹ ਸਾਰਾ ਇੱਧਰ ਵਿਹੜਾ ਆ ਗਿਆ, ਘਰ ਦਾ ਵਿਹੜਾ ਹੁੰਦਾ ਜਿਹੜਾ ਆਪਣਾ, ਉਹ ਆ ਗਿਆ। ਤੇ ਇਹ ਬਾਹਰਲੀ ਸਾਈਡ ਇੱਧਰ ਆ ਗਏ ਤੇ ਆਪਾਂ ਉਹ ਸਾਹਮਣੇ ਗੇਟ ਤੋਂ ਆਏ ਜਿੱਥੇ ਆਪਾਂ ਤੁਹਾਨੂੰ ਖੂਹ ਵੀ ਦਿਖਾਵਾਂਗੇ। ਤੇ ਉਹੀ ਪੁਰਾਣੇ ਟਾਈਮ ਦੀ ਇੱਟ, ਪੁਰਾਣੇ ਟਾਈਮ ਦੀ ਉਹੀ ਫਿਟਿੰਗ ਬਿਜਲੀ ਦੀ। ਤੇ ਇੱਥੇ ਇੱਕ ਛੋਟੀ ਜਿਹੀ ਟਾਕੀ ਵਗੈਰਾ ਰੱਖੀ ਗਈ ਆ। ਤੇ ਆਹ ਦੇਖੋ, ਤੇ ਹੁਣ ਆਪਾਂ ਤੁਹਾਨੂੰ ਖੂਹ ਦਿਖਾਉਂਦੇ ਆ। ਤੇ ਇਹ ਖੂਹ ਜੀ, ਇਹ ਵੀ ਪੁਰਾਤਨ ਖੂਹ ਆ, ਪੁਰਾਣਾ ਖੂਹ ਆ। ਇੱਥੋਂ ਪਾਣੀ ਉਦੋਂ ਵਰਤਦੇ ਹੋਣਗੇ ਨਾ
ਹਾਂ ਠੀਕ ਹੋ।
ਸਰਦਾਰ Bhagat Singh ਦਾ ਪਰਿਵਾਰ ਜਿਹੜਾ, ਇੱਥੋਂ ਪਾਣੀ ਉਦੋਂ ਇਹ ਖੂਹ 'ਚੋਂ ਵਰਤਦਾ ਹੋਊਗਾ। ਦੇਖੋ, ਤੇ ਇੱਧਰ ਉੱਪਰ ਦੋ ਕਮਰਾ, ਇੱਕ ਹੀ ਆ ਨਾ ਉਹ ਕਿ ਦੋ ਨੇ? ਇੱਕ ਹੀ ਆ ਨਾ, ਇੱਕ ਕਮਰਾ ਉੱਪਰ, ਹਾਂ ਇੱਕ ਨਾਲ ਹੈ।
ਇੱਕ ਕਮਰਾ ਇੱਧਰ ਨਾਲ ਆ।
ਤੇ ਆਹ ਦੇਖੋ, ਆਹ ਹੋ ਗਿਆ, ਆਹ ਹੋ ਗਿਆ, ਕਮਰਾ ਆਹ ਹੋ ਗਿਆ ਉੱਪਰ ਜੀ, ਤੇ ਇੱਕ ਇੱਧਰ ਹੋ ਗਿਆ। ਤੇ ਆਹ ਪੌੜੀਆਂ ਜਾਂਦੀਆਂ ਨੇ ਇੱਥੋਂ, ਤੇ ਵੈਸੇ ਬੰਦ ਆ ਉੱਪਰੋਂ, ਤੁਹਾਨੂੰ ਦਿਖਾ ਦਿੰਦਾ ਵੈਸੇ। ਆਹ ਦੇਖੋ ਪੁਰਾਣੀਆਂ ਸੁੱਚਾਂ ਉਹੀ ਟਾਈਮ ਦੀਆਂ, ਦੇਖੋ।
ਤੇ ਗੇਟ ਆ ਉੱਪਰ ਚੁਬਾਰੇ ਤੇ ਜਾਣ ਨੂੰ, ਵੈਸੇ ਬੰਦ ਆ। ਤੇ ਹੁਣ ਆਪਾਂ ਤੁਹਾਨੂੰ ਬਾਹਰੋਂ ਦਿਖਾਉਂਦੇ ਆ। ਆਹ ਦੇਖੋ ਪੁਰਾਣੀਆਂ ਸੁੱਚਾਂ। ਇਹ ਆ ਜੀ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ ਜੱਦੀ ਘਰ, ਪਿੰਡ Khatkar kalan ਦੇ ਵਿੱਚ ਜੀ। ਤੇ ਇੱਕ ਚੁਬਾਰਾ ਇੱਧਰ ਆ, ਇੱਕ ਚੁਬਾਰਾ ਇੱਧਰ ਆ। ਤੇ ਆਪਾਂ ਹੁਣ ਤੁਹਾਨੂੰ ਬਾਹਰੋਂ ਦਿਖਾਉਂਦੇ ਆ। ਤੇ ਇਹ ਮੇਨ ਐਂਟਰੀ ਆ ਘਰ ਦੀ ਇੱਥੋਂ। ਤੇ ਇਹ ਸਾਰੇ ਆਲੇ ਦੁਆਲੇ ਮਤਲਬ ਪਿੰਡ ਦੇ ਜੋ ਘਰ ਨੇ Khatkar kalan ਦੇ। ਤੇ ਗੇਟ ਇੱਧਰ ਵੀ ਲੱਗਿਆ ਹੋਇਆ ਘਰ ਦੀ ਬਾਹਰਲੀ ਸਾਈਡ। ਤੇ ਇੱਥੋਂ ਆਪਣੀ ਮੇਨ ਐਂਟਰੀ ਹੋਈ ਸੀ। ਤੇ ਇੱਧਰ ਗੇਟ ਆ, ਦੇਖੋ। ਸਾਰਾ ਹੀ ਪੁਰਾਣੀ ਇੱਟ ਦਾ ਇਹ ਘਰ ਉਸੇ ਤਰ੍ਹਾਂ ਦਾ ਸਾਂਭ ਕੇ ਰੱਖਿਆ ਹੋਇਆ। ਇੱਧਰ ਟਾਕੀ ਆ ਗਈ। ਹਨੇਰਾ ਪੈਂਦਾ ਨੂੰ ਦਿਖਦਾ ਨਹੀਂ ਕੁਛ। ਤੇ ਇਹ ਉੱਪਰ ਚੁਬਾਰੇ ਟਾਕੀ ਆ ਗਈ। ਇੱਧਰ ਵੀ ਦੇਖੋ, ਇੱਕ ਇੱਧਰ ਆ ਗਿਆ, ਚਾਹੇ ਰੌਸ਼ਨਦਾਨ ਕਹਿ ਲਓ ਚਾਹੇ ਟਾਕੀ ਕਹਿ ਲਓ, ਰੌਸ਼ਨਦਾਨ ਹੀ ਕਹਿ ਲਓ, ਚਲੋ ਰੌਸ਼ਨਦਾਨ। ਦੇਖੋ ਇਹ ਰੌਸ਼ਨਦਾਨ ਹੋਣਗੇ ਨਾ ਆਹ, ਮੈਂ ਕਿਹਾ ਰੌਸ਼ਨਦਾਨ ਹੋਣਗੇ ਥੱਲੇ, ਰੌਸ਼ਨਦਾਨ ਹੀ, ਟਾਕੀ ਤਾਂ ਉੱਪਰ ਆ ਗਈ, ਰੌਸ਼ਨਦਾਨ ਹੀ ਨੇ ਇਹ। ਆਹ ਦੇਖੋ
ਉੱਪਰ ਵੀ ਲੈ ਉਹਦੀਆਂ ਉੱਪਰਲਾ ਜਿਹੜਾ ਕਮਰਾ ਹਨਾ, ਉਹਦੀਆਂ ਟਾਕੀਆਂ ਆ ਗਈਆਂ।
ਟਾਕੀਆਂ ਆ ਗਈਆਂ, ਸਹੀ ਗੱਲ।
ਬਾਕੀ ਪਿੰਡ ਦਿਖਾ ਦੇ ਆਲੇ ਦੁਆਲੇ ਘਰ ਸਾਰੇ।
ਆਹ ਦੇਖੋ ਇਹਦਾ ਵੀ ਰੌਸ਼ਨਦਾਨ। ਚਲੋ ਉਹ ਤਾਂ ਰੌਸ਼ਨ ਥੱਲੇ ਵੀ ਰੱਖ ਲੈਂਦੇ ਸੀ ਨਾ ਉਹਨੂੰ।
ਹਾਂ, ਜਿਵੇਂ ਐਂ ਨਹੀਂ ਹੁੰਦਾ, ਉਹ ਬਦਲਦਾ ਰਹਿੰਦਾ ਨਾ ਜਿਵੇਂ ਘਰਾਂ ਦਾ ਬਣਾਉਣ ਦਾ ਸਾਰਾ ਸਿਸਟਮ, ਉਦੋਂ ਇਹ ਐਵੇਂ ਦਾ ਕਰਦੇ ਹੋਣਗੇ।
ਆਹ ਗੇਟ ਦੇਖੋ, ਡਿਜ਼ਾਈਨ ਦੇਖੋ ਗੇਟ ਦਾ।
ਆ ਦੂਜੀ ਆ ਗਈ ਹਨਾ ਬਈ, ਆ ਉਹਦੇ ਵਾਲੇ ਆ ਜਿਹੜੇ ਇੱਥੇ ਲੱਗਦੇ ਆ, ਇੱਥੇ ਲੱਗ ਕੇ ਉਰੇ ਜਿੰਦਾ ਲੱਗਦਾ ਸੀ ਹਨਾ ਪੁਰਾਣੇ ਸਮਿਆਂ 'ਚ।
ਕਿਵੇਂ? ਹਾਂ, ਇੱਥੇ ਕੁੰਡਾ ਲੱਗ, ਹਾਂ ਕੁੰਡਾ ਲੱਗ ਜਾਂਦਾ। ਆ ਗਿਆ, ਐਂ ਲੱਗ ਜਾਂਦਾ ਜੀ।
ਹਾਂ, ਉਰੇ ਜਿੰਦਾ ਲੱਗਦਾ ਸੀ ਹਨਾ, ਹੁਣ ਗੇਟਾਂ ਦੇ ਇੱਥੇ ਲੱਗਣ ਲੱਗ ਗਿਆ।
ਚੱਕੋ ਜੀ, ਉਰੇ ਜਿੰਦਾ ਲੱਗਦਾ ਸੀ। ਸਹੀ ਗੱਲ ਆ। ਆ ਵੀ ਰੌਸ਼ਨਦਾਨ ਉੱਪਰ ਨਾਲ ਇੱਧਰ ਟਾਕੀ ਤੇ ਆਹ ਸਾਰਾ ਇੱਧਰ ਘਰ ਨੇ। ਆ ਵੀ ਰੌਸ਼ਨਦਾਨ ਇੱਧਰ।
ਤੇ ਤੁਹਾਨੂੰ ਆਪਾਂ ਅੱਗੇ ਉਹ ਚੁਬਾਰੇ ਟਾਕੀ ਵੀ ਦਿਖਾ ਦਿੰਦੇ ਹਾਂ। ਆਹ ਦੇਖੋ, ਇਹ ਚੁਬਾਰੇ ਦੀ ਟਾਕੀਆਂ ਤੇ ਇਹ ਇੱਧਰ ਆਲੇ ਦੁਆਲੇ ਸਾਰੇ ਘਰ ਨੇ। ਆਹ ਦੇਖੋ, ਇਹ ਤੀ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ ਪਿੰਡ Khatkar kalan ਦੇ ਵਿੱਚ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਇਆ ਸ਼ਹੀਦ ਆਜਮ ਸਰਦਾਰ Bhagat Singh ਜੀ ਦਾ ਜੱਦੀ ਘਰ ਤੇ ਉਹਨਾਂ ਦੇ ਪਿੰਡ Khatkar kalan ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਇਸ ਤੋਂ ਅੱਗੇ ਤੇ ਇੱਥੇ ਇੱਕ ਮਿਊਜ਼ੀਅਮ ਵੀ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ।
ਹੁਣ ਆਪਾਂ ਸ਼ਹੀਦ ਆਜਮ ਸਰਦਾਰ Bhagat Singh ਜੀ ਦੇ ਘਰ ਤੋਂ ਮਿਊਜ਼ੀਅਮ ਵੱਲ ਨੂੰ ਜਾ ਰਹੇ ਹਾਂ ਤੇ ਆਹ ਸਾਰਾ ਪਿੰਡ ਹੈ Khatkar kalan ਤੇ ਨਾਲ ਇੱਥੇ ਲਾਇਬ੍ਰੇਰੀ ਆ। ਲਾਇਬ੍ਰੇਰੀ ਇੱਥੇ ਬਣੀ ਹੋਈ ਆ, ਦੇਖ ਸਕਦੇ ਹੋ ਜਿਵੇਂ ਤੁਸੀਂ, ਆ ਬੋਰਡ ਵੀ ਲੱਗਿਆ ਹੋਇਆ। ਬਾਕੀ ਉਧਰ ਦਿਖਾ ਦੇ ਬਾਈ ਅਮਰਤ, ਉਹਦੇ ਲਾਇਬ੍ਰੇਰੀ। ਹੁਣ ਆਪਾਂ ਸ਼ਹੀਦ ਆਜਮ ਸਰਦਾਰ Bhagat Singh ਜੀ ਦੇ ਜੱਦੀ ਘਰ ਤੋਂ ਮਿਊਜ਼ੀਅਮ ਵੱਲ ਨੂੰ ਜਾ ਰਹੇ ਹਾਂ। ਬਾਕੀ ਆਹ ਸਾਰਾ ਤੁਸੀਂ ਦੇਖ ਸਕਦੇ ਹੋ ਆਲੇ ਦੁਆਲੇ Khatkar kalan ਪਿੰਡ ਹੈ ਤੇ ਨਾਲ ਹੀ ਮਿਊਜ਼ੀਅਮ ਆ, ਥੋੜੀ ਦੂਰੀ ਤੇ ਹੀ ਜੱਦੀ ਘਰ ਬਣਿਆ ਹੋਇਆ। ਇਹ ਸਾਰਾ Khatkar kalan ਪਿੰਡ ਆ, ਇੱਥੋਂ ਹੀ ਮਿਊਜ਼ੀਅਮ ਦੀ ਆ ਕੰਧ ਸ਼ੁਰੂ ਹੋ ਜਾਂਦੀ ਆ। ਆ ਜਿਹੜੀ ਲਾਲ ਰੰਗ ਦੀ ਕੰਧ ਦੇਖ ਰਹੇ ਹੋ ਤੁਸੀਂ, ਇਹ ਅਜਾਇਬ ਘਰ ਦੀ ਕੰਧ ਆ, ਮਿਊਜ਼ੀਅਮ ਦੀ ਕੰਧ ਆ ਬਣੀ ਹੋਈ ਹੈ। ਇੱਥੇ ਸਾਹਮਣੇ ਹੀ ਵੱਡਾ ਰੋਡ ਜਾਂਦਾ, ਵੱਡੇ ਰੋਡ ਤੋਂ ਉਤਰ ਕੇ ਇਹ ਪਿੰਡ ਹੈ Khatkar kalan ਪਿੰਡ ਨਵੇਂ ਸ਼ਹਿਰ ਦੇ ਵਿੱਚ ਪੈ ਜਾਂਦਾ, ਸਰਦਾਰ Bhagat Singh ਨਗਰ ਜਿਹਨੂੰ ਕਿਹਾ ਜਾਂਦਾ। ਆਹ ਸਾਰਾ ਮਿਊਜ਼ੀਅਮ ਆ ਗਿਆ, ਦੇਖੋ ਆਹ ਮਿਊਜ਼ੀਅਮ ਦੀ ਇਮਾਰਤ ਇੱਥੋਂ ਸ਼ੁਰੂ ਹੋ ਗਈ। ਆਹ ਇਧਰੋਂ ਮੇਨ ਗੇਟ ਹੈ ਮਿਊਜ਼ੀਅਮ ਦਾ। ਆਹ ਦੇਖੋ, ਇੱਥੋਂ ਐਂਟਰੀ ਹੈਗੀ।
ਤੇ ਸਾਹਮਣੇ ਆਪਣੇ ਬਿਲਕੁਲ ਸਟੈਚੂ ਬਣਿਆ ਹੋਇਆ ਸਰਦਾਰ Bhagat Singh ਜੀ ਦਾ। ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਅਜਾਇਬ ਘਰ ਦਾ ਜਿਹੜਾ ਉਹ ਕੰਮ ਚੱਲ ਰਿਹਾ, ਇਸ ਕਰਕੇ ਹਲੇ ਬੰਦ ਆ। ਜਿਵੇਂ ਇੱਥੇ ਬੋਰਡ ਲਿਖ ਕੇ ਬੋਰਡ ਲਾਇਆ ਹੋਇਆ। ਸ਼ਹੀਦ ਆਜ਼ਮ ਸਰਦਾਰ Bhagat Singh ਦਾ ਅਜਾਇਬ ਘਰ ਆ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ, ਦੇਖੋ, ਬਟ ਉਹ ਹਜੇ ਬੰਦ ਆ, ਉਹਦਾ ਕੰਮ ਚੱਲ ਰਿਹਾ। ਤੇ ਇਹ ਸਾਰਾ ਇੱਧਰ। ਹਾਂਜੀ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦਿਖਾਇਆ ਸ਼ਹੀਦ ਆਜ਼ਮ ਸਰਦਾਰ Bhagat Singh ਜੀ ਦਾ ਜੱਦੀ ਘਰ, ਜਿੱਥੇ ਉਹ ਰਹਿੰਦੇ ਰਹੇ ਨੇ ਪਿੰਡ Khatkar kalan ਦੇ ਵਿੱਚ। ਤੇ ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਚੰਗੀ ਲੱਗੀ ਆ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਤੇ ਜੇ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਤੇ ਵੀ ਫੋਲੋ ਕਰਨਾ ਤਾਂ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਆ ਤੇ ਆਪਣੀ ਸੇਮ ਨਾਂ ਦੇ ਉੱਤੇ ਇਹ ਇੰਸਟਾਗ੍ਰਾਮ ਤੇ ਫੇਸਬੁੱਕ ਦੇ ਉੱਤੇ ਆਈਡੀ ਆ। ਤੇ ਤੁਹਾਡਾ ਸਾਰਿਆਂ ਦਾ ਤੱਕ ਵੀਡੀਓ ਦੇਖਣ ਲਈ ਧੰਨਵਾਦ ਤੇ ਮਿਲਦੇ ਆ ਨੈਕਸਟ ਵਲੌਗ 'ਚ।